ਸਤਿ ਸ੍ਰੀ ਅਕਾਲ।
ਸੰਤਾਂ ਦੀ ਬਰਸੀ ਤੇ
ਬਹੁਤ ਬਹੁਤ ਧੰਨਵਾਦ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੀ ਦਾ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਬਰਸੀ ਤੇ ਆਏ, ਉਹਨਾਂ ਦੇ
ਸੋ ਸੰਗਤਾਂ ਦੇ ਵਿਚਕਾਰ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ, ਉਹ ਵੀ ਵੱਡੇ ਜਥੇ ਸਮੇਤ ਪਹੁੰਚੇ ਨੇ ਹਾਜ਼ਰੀ ਲਵਾਉਣ ਵਾਸਤੇ।
ਪਿੰਡ ਰੋਡੇ, ਜ਼ਿਲ੍ਹਾ ਮੋਗਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ ਬਹੁਤ ਇਕੱਠ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਉਹਨਾਂ ਨੇ ਵੀ ਆਪ ਜੀ ਦੇ ਦਰਸ਼ਨ ਕਰਨੇ ਨੇ, ਸਟੇਜ ਤੇ ਸੁਭਾਇਮਾਨ ਨੇ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ।
ਸਮੂਹ ਸੰਗਤਾਂ ਵੱਲੋਂ, ਬਾਬਾ ਜੀ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਜੀਓ ਆਇਆਂ। ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸੰਤ ਗਿਆਨੀ ਅਮੀਰ ਸਿੰਘ ਜੀ ਮੁਖੀ ਜਵੱਦੀ ਟਕਸਾਲ ਲੁਧਿਆਣੇ ਤੋਂ, ਉਹ ਵੀ ਸੰਗਤਾਂ ਦੇ ਵਿਚਕਾਰ ਆਪ ਜੀ ਦੇ ਦਰਸ਼ਨ ਕਰ ਰਹੇ ਨੇ।
ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਧੰਨ
ਸੋ ਬਹੁਤ ਸਾਰੀਆਂ ਸਟੇਜ ਦੇ ਉੱਤੇ ਸ਼ਖਸੀਅਤਾਂ ਸੁਭਾਇਮਾਨ ਨੇ, ਸਾਰਿਆਂ ਦੀ ਥੋੜ੍ਹੀ ਥੋੜ੍ਹੀ ਹਾਜ਼ਰੀ ਵੀ ਲਵਾਉਣੀ ਹੈ। ਸੋ ਗਰਮੀ ਦਾ ਵੀ ਮੌਸਮ ਹੈ, ਪ੍ਰੋਗਰਾਮ ਵੀ ਬਹੁਤ ਨੇ, ਸਾਰਿਆਂ ਨੇ ਜਾਣਾ ਹੈ। ਸੋ ਸੰਤ ਬਾਬਾ ਗੁਰਦਿਆਲ ਸਿੰਘ ਜੀ ਲੰਗੇ ਆਣੇ ਵਾਲੇ, ਉਹ ਵੀ ਦਰਸ਼ਨ ਕਰ ਰਹੇ ਨੇ। ਸੰਤ ਬਾਬਾ ਚਮਕੌਰ ਸਿੰਘ ਜੀ ਗੱਜਣਵਾਲ ਵਾਲੇ ਦਰਸ਼ਨ ਕਰ ਰਹੇ ਨੇ। ਗਿਆਨੀ ਬਲਵਿੰਦਰ ਸਿੰਘ ਜੀ ਜਾਮਨੀ ਸਾਹਿਬ। ਇਸੇ ਤਰ੍ਹਾਂ ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜੋ ਕਿ ਪ੍ਰਧਾਨ ਹਨ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ, ਉਹ ਵੀ ਦਰਸ਼ਨ ਕਰ ਰਹੇ ਨੇ।
ਵਾਹਿਗੁਰੂ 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 ਵਾਹਿਗੁਰੂ।
ਸੰਤ ਬਾਬਾ ਬਲਦੇਵ ਸਿੰਘ ਜੀ ਧਰਮਪੁਰੇ ਵਾਲੇ, ਮਿੱਠੂ ਸਿੰਘ ਜੀ ਬਹਾਦਰਪੁਰੇ ਤੋਂ ਸੰਗਤ ਲੈ ਕੇ ਪਹੁੰਚੇ ਨੇ। ਗਿਆਨੀ ਗੁਰਪ੍ਰੀਤ ਸਿੰਘ ਜੀ ਭਦੌੜ ਵਾਲੇ, ਬਾਬਾ ਬਲਕਾਰ ਸਿੰਘ ਜੀ ਘੋੜੀਆ, ਜਥੇਦਾਰ ਗੁਰਦੀਪ ਸਿੰਘ ਜੀ ਬਠਿੰਡਾ, ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ। ਸੋ ਗਿਆਨੀ ਸਤਨਾਮ ਸਿੰਘ ਜੀ ਭਦੌੜ ਵਾਲੇ, ਉਹ ਵੀ ਦਰਸ਼ਨ ਕਰ ਰਹੇ ਨੇ। ਭਾਈ ਮੁਖਤਿਆਰ ਸਿੰਘ ਜੀ ਮੁਖੀ ਅਮਰੀਕਾ ਤੋਂ, ਜਿਨ੍ਹਾਂ ਨੇ ਫੋਨ ਰਾਹੀਂ ਹਾਜ਼ਰੀ ਲਵਾਈ ਹੈ, ਤੇ ਉਹ ਕਹਿੰਦੇ ਸੈਂਕੜੇ ਇਕੱਠੇ ਹੋ ਕੇ ਸਾਰੇ ਅਸੀਂ ਅੱਜ ਦੇ ਰੋਡੇ ਦੇ ਵਿੱਚ ਪਿੰਡ ਦੇ ਵਿੱਚ ਸੰਤਾਂ ਦਾ ਜੋ ਜਨਮ ਦਿਵਸ ਸਮਾਗਮ ਮਨਾਇਆ ਜਾ ਰਿਹਾ ਹੈ, ਜੋ ਕਿ ਅੱਜ ਦੇ ਪ੍ਰੋਗਰਾਮ ਅੱਜ ਦੀ ਆਵਾਜ਼ ਚੈਨਲ ਤੇ, ਮਿਸਟਰ ਸਿੰਘ ਪ੍ਰੋਡਕਸ਼ਨ ਟੀਵੀ ਤੇ, ਸਿੱਖ ਚੈਨਲ ਟੀਵੀ ਤੇ, ਚੜ੍ਹਦੀ ਕਲਾ ਟਾਈਮ ਟੀਵੀ ਤੇ, ਵਾਜੇ ਕੌਮ ਟੀਵੀ ਤੇ, ਪੀਵੀਸੀ ਯੂਕੇ, ਬਹੁਤ ਸਾਰੇ ਚੈਨਲਾਂ ਤੋਂ ਇਹ ਲਾਈਵ ਪ੍ਰੋਗਰਾਮ ਅੱਜ ਦਾ ਚੱਲ ਰਿਹਾ ਹੈ।
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ, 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 ਬਹੁਤ ਬਹੁਤ ਧੰਨਵਾਦ। ਵਾਹਿਗੁਰੂ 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 ਵਾਹਿਗੁਰੂ
ਸੋ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸਾਰੇ ਚੈਨਲਾਂ ਤੋਂ ਲਾਈਵ ਸੰਗਤਾਂ ਦੇਖ ਰਹੀਆਂ, ਸਾਰੀਆਂ ਹੀ ਹਾਜ਼ਰੀ ਲਵਾ ਰਹੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸੰਤ ਬਾਬਾ ਸਤਨਾਮ ਸਿੰਘ ਜੀ ਵੱਲੀਆਂ ਵਾਲੇ ਵੱਡੀ ਤਾਦਾਦ ਦੇ ਵਿੱਚ ਸੰਗਤ ਲੈ ਕੇ ਪਹੁੰਚੇ ਨੇ, ਜੀ ਆਇਆਂ ਨੂੰ। ਜਥੇਦਾਰ ਕਿਰਪਾ ਸਿੰਘ ਜੀ ਨੱਥੂ ਵਾਲਾ, ਪ੍ਰਧਾਨ ਕਿਸਾਨ ਵਿੰਗ ਇੰਟਰਨੈਸ਼ਨਲ ਪੰਥਕ ਦਲ, ਉਹ ਵੀ ਵੱਡੀ ਤਾਦਾਦ ਸੰਗਤ ਲੈ ਕੇ ਪਹੁੰਚੇ ਨੇ, ਜੀ ਆਇਆਂ ਨੂੰ। ਸੰਤ ਬਾਬਾ ਬੋਹੜ ਸਿੰਘ ਜੀ ਜੂਤਾਂ ਵਾਲੇ, ਇਸੇ ਤਰ੍ਹਾਂ ਬਾਬਾ ਪਰਮਿੰਦਰ ਸਿੰਘ ਜੀ ਕਲਾਰ, ਪ੍ਰਧਾਨ ਬਠਿੰਡਾ, ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਭਦੌੜ ਵਾਲੇ, ਸੰਤ ਬਾਬਾ ਚਮਕੌਰ ਸਿੰਘ ਜੀ ਭਦੌੜ ਵਾਲੇ, ਭਾਈ ਜਸਵੀਰ ਸਿੰਘ ਜੀ ਭੱਠਲ, ਸ਼ੇਰੇ ਪੰਜਾਬ ਕਿਸਾਨ ਯੂਨੀਅਨ, ਸੋ ਉਹ ਵੀ ਦਰਸ਼ਨ ਕਰ ਰਹੇ ਨੇ।
ਵਾਹਿਗੁਰੂ। 20 ਜੇਠ ਸੰਮਤ 556, ਦਿਨ ਐਤਵਾਰ। ਵਾਹਿਗੁਰੂ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਜਨਮ ਦਿਹਾੜੇ ਤੇ ਆਈ ਹੋਈ ਸੰਗਤ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜਥੇਦਾਰ ਬਖਸ਼ੀਸ਼ ਸਿੰਘ ਜੀ ਫੌਜੀ ਫਤਿਹਪੁਰ ਵਾਲੇ, ਉਹ ਵੀ ਦਰਸ਼ਨ ਕਰ ਰਹੇ ਨੇ। ਸਰਦਾਰ ਗੁਰਵਿੰਦਰ ਸਿੰਘ ਜੀ ਰੂਪ ਲਹਿਰ ਵਾਲੇ, ਉਹ ਵੀ ਦਰਸ਼ਨ ਕਰ ਰਹੇ ਨੇ। ਗਿਆਨੀ ਜਸਪਾਲਵੀਰ ਸਿੰਘ ਜੀ ਕਥਾਵਾਚਕ ਮੰਜੀ ਸਾਹਿਬ ਵਾਲੇ ਵੀ ਦਰਸ਼ਨ ਕਰ ਰਹੇ ਨੇ।
ਗਰਮੀ ਦਾ ਵੀ ਬੜਾ ਜ਼ੋਰ ਹੈ, ਸੰਗਤਾਂ ਦਾ ਵੀ ਬੜਾ ਜ਼ੋਰ ਹੈ।
ਸੰਤ ਬਾਬਾ ਚਮਕੌਰ ਸਿੰਘ ਜੀ ਪੰਜ ਲਾਈਨਾਂ ਵਾਲੇ ਵੀ ਦਰਸ਼ਨ ਕਰ ਰਹੇ।
ਵੇਖੋ ਠੱਠ ਮਾਰਦਾ, ਠਾਠਾਂ ਮਾਰਦਾ ਸੰਗਤਾਂ ਦਾ ਠੱਠ ਠੱਠ
ਇਸੇ ਤਰ੍ਹਾਂ ਸ੍ਰੀ ਮਹੰਤ ਸਤਿਕਾਰਯੋਗ ਬਾਬਾ ਰੇਸ਼ਮ ਸਿੰਘ ਜੀ ਮੁਖੀ ਨਿਰਮਲ ਸੰਪਰਦਾਇ, ਉਹ ਵੀ ਆਪ ਜੀ ਦੇ ਦਰਸ਼ਨ ਕਰ ਰਹੇ ਨੇ।
ਠਾਠਾਂ ਮਾਰਦਾ, ਠਾਠਾਂ ਮਾਰ,
ਸੋ ਸਾਰਿਆਂ ਦੀ ਥੋੜ੍ਹੀ ਥੋੜ੍ਹੀ ਹਾਜ਼ਰੀ ਵੀ ਲਵਾਈ ਜਾਵੇਗੀ।
ਠਾਠਾਂ ਮਾਰਦਾ।
ਸੋ ਵੱਡੀ ਤਾਦਾਦ ਦੇ ਵਿੱਚ ਸੰਗਤਾਂ, ਮਹਾਂਪੁਰਖ ਹਾਜ਼ਰੀ ਲਵਾਉਣ ਵਾਸਤੇ ਪਹੁੰਚ ਰਹੇ ਨੇ ਸੰਗਤਾਂ ਸਮੇਤ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸਮਾਂ ਦੇ ਕੇ, ਕਿਉਂਕਿ ਗਰਮੀ ਦਾ ਵੀ ਮੌਸਮ ਹੈ।